ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਹੁਤ ਸਮੇਂ ਬਾਅਦ ਅੱਜ ਐਡਮ ਬਰੀਡਰ ਸਟੱਡ ਫਾਰਮ ਵਾਲਿਆਂ ਦੇ ਗੇੜਾ ਫੇੜਾ ਵੱਜਿਆ ਸੀ, ਭਰਤ ਪਵਾਉਣ ਆਏ ਸੀ ਆਪਾਂ। ਤੇ ਕਾਲੀ ਉਦੋਂ ਦਾ ਲੱਗਿਆ ਪਿਆ ਫੋਨ ਕਰਨ, ਕਹਿੰਦਾ ਆਈਂ ਆਈਂ ਆਪਾਂ ਨਵਾਂ ਫਾਰਮ ਬਣਾ, ਤੂੰ ਆਉਂਦਾ ਨਹੀਂ, ਆਉਂਦਾ ਨਹੀਂ, ਅੱਜ ਆ ਗਿਆ। ਹੁਣ ਦੱਸ ਚੰਗਾ ਕਾਲੀ, ਕਿਵੇਂ ਕੁਛ ਕਰ ਲਿਆ ਸੈੱਟ?
ਬਈ ਇੱਧਰ ਇੱਕ ਘੋੜਾ ਤਾਂ ਇੱਥੇ ਬੰਨ੍ਹਦੇ ਆ ਪਹਿਲਾਂ।
ਹਾਂ, ਚਾਅ ਦੇਖੋ ਇਹਨੂੰ ਕਿੰਨਾ। ਹਾਂ, ਠੀਕ ਹੈ।
ਇੱਕ ਇੱਥੇ ਬੰਨ੍ਹਦੇ ਆ।
ਹਾਂ।
ਇੱਕ ਬਾਈ ਹੋ ਕਿੱਲੇ ਤੇ ਬੰਨ੍ਹ ਦਿੰਦੇ ਆ, ਦੇਖ।
ਅੱਛਾ।
ਤੇ ਦੋ ਘੋੜੀਆਂ ਬਾਈ ਹੋ ਉੱਥੇ ਬਾਹਰ ਕੱਢ ਦਿੰਦੇ ਆ।
ਬਾਹਰ ਕੱਢ ਦਿੰਦੇ ਆ।
ਉਹਨਾਂ ਨੂੰ ਬਾਹਰ ਕੱਢ ਕੇ ਪਾਣੀ ਵਧੀਆ ਸੌਖਾ ਪੀਂਦੀਆਂ, ਖੁੱਲ੍ਹਾ ਪਾਣੀ ਪੀਂਦੀਆਂ।
ਹਾਂ।
ਨਾਲੇ ਬਈ ਇੱਥੇ ਲੇਟ ਲੋਟ ਲੈਂਦੀਆਂ।
ਅੱਛਾ।
ਆਥਣੇ ਫਿਰ ਇਹਨੂੰ 4-5 ਵਜੇ ਤੇ ਅੰਦਰ ਕਰ ਦਿੰਦੇ ਆਂਗੇ।
ਹੁਣ ਨਾ ਪਹਿਲਾਂ ਐਂ ਦੱਸ ਵੀ ਤੇਰਾ ਮਨ ਪੂਰਾ ਬਾਗੋ ਬਾਗ ਹੈ?
ਮੈਂ ਤਾਂ ਬਾਈ ਜਮਾ ਮੇਰੇ ਤਾਂ ਬਲੱਡ 'ਚ ਬੜੀਆਂ ਪੰਗਾ ਇਹ ਯਾਰ। ਆਹ ਗੂਠੇ ਦੇ ਗੂਠਾ ਵੀ ਖਾ ਗਿਆ ਸੀਗਾ।
ਆਹ ਤੁਹਾਨੂੰ ਇੱਕ ਦਿਖਾਉਣਾ, ਆਹ ਦੇਖ।
ਟਾਂਕੇ ਲੱਗਿਆ ਬਾਈ ਚਾਰ।
ਲੋਕ ਇਹ ਟੈਟੂ ਵਾਲੇ ਤੋਂ ਇਹਨੇ ਟੈਟੂ ਬਣਵਾਉਂਦੇ ਆ ਲੋਕੀ, ਇਹਨੇ ਘੋੜੇ ਤੋਂ ਪਵਾਇਆ ਟੈਟੂ ਆ। ਕਿਵੇਂ ਗੱਲ ਹੋ ਗਈ, ਦਿਖਾਈਂ ਤੂੰ ਮੈਨੂੰ ਸਾਰੀ ਦੱਸ।
ਬਾਈ ਚਾਰ ਟਾਂਕੇ ਲੱਗੇ ਹੋਏ ਆ, ਫੜਦਾ ਸੀ ਘੋੜੇ ਨੂੰ ਰਿੰਗ ਚੋਂ ਭੱਜੇ ਫਿਰਦੇ ਨੂੰ।
ਹਾਂ।
ਲਗਾਮ ਤਾਂ ਹੱਥ ਨਹੀਂ ਆ ਤੇ ਗੂਠਾ ਮੂੰਹ ਚ ਆ ਗਿਆ ਉਹਦੇ ਬਾਈ।
ਅੱਛਾ।
ਤੇ ਗੂਠਾ ਬਾਈ ਜਮਾ ਚੱਬਦਾ, ਨਾਲੇ ਹਜੇ ਵੀ ਕਾਇਮ ਆ ਪੂਰਾ, ਹਜੇ ਵੀ ਬਾਹਰ ਕੱਢਦਾ ਉਹਨਾਂ ਨੂੰ ਮੈਂ।
ਉਦੋਂ ਬਾਅਦ ਫਿਰ ਘੋੜੇ ਦੇ ਨੇੜੇ ਲੱਗਦਾ ਹੁੰਦਾ?
ਨਾ ਬਾਈ, ਮੈਂ ਪਾਣੀ ਧਾਣੀ ਪਿਆਉਣਾ ਉਹਨੂੰ। ਹੁਣ ਵੀ ਕਰਦਾ ਉਹਦੀ
ਹੁਣ ਵੀ ਪੂਰਾ ਪੂਰਾ ਇਸ਼ਕ ਹੈ ਹੁਣ ਵੀ ਘੋੜੇ ਨਾਲ?
ਹਾਂ, ਪੂਰਾ ਇਸ਼ਕ ਆ ਬਾਈ, ਪੂਰਾ।
ਆ ਜਾ, ਚੱਲ ਫਿਰ ਗਾਂਹ ਦਿਖਾ ਫਿਰ ਹੋਰ।
ਹਾਂ, ਹਾਂ।
ਲੈ ਵੀ ਕਾਲੀ ਨੂੰ ਬਾਹਲਾ ਚਾਅ ਸੀ, ਕਹਿੰਦਾ ਵੀ ਆ ਜਾ, ਆ ਜਾ, 10 ਵਾਰੀ ਫੋਨ ਕਰਾ ਤੇ, ਚੱਲ ਅੱਜ ਪਹੁੰਚੇ।
ਆਹ ਸੀ, ਆਹ ਖੜਾ ਬਛੇਰਾ।
ਆਹ ਖੜਾ। ਇਹ ਬਣਾਉਂਦਾ ਟੈਟੂ?
ਇਹ ਬਣਾਉਂਦਾ ਵੀ ਟੈਟੂ ਇਹ, ਹੈਂ?
ਇੱਥੇ ਰੱਖ।
ਹਾਂ।
ਕਾਲੀ ਕਿਵੇਂ ਹੁਣ ਲਿੱਸਾ ਜਿਹਾ ਕਰੀ ਬੈਠਾ ਇਹਨੂੰ ਥੋੜ੍ਹਾ ਜਿਹਾ।
ਇਹ ਲਿੱਸਾ ਤਾਂ ਫਿਰ ਬਈ ਆਪਦੀ ਆਕੜ 'ਚ ਹੀ ਹੋ ਜਾਂਦਾ। ਉਹ ਤਾਂ ਦੇਖ ਪੱਖਾ ਕਿੱਥੇ ਹੈ, ਉਹ ਉੱਥੇ ਜਾ ਕੇ ਮੂੰਹ ਪਾਉਂਦਾ ਬਈ ਇਹ।
ਪੱਖਾ ਤਾਂ ਹੀ ਲਾਤਾ ਦੂਜਾ
ਹਾਂ, ਇੱਧਰ ਲਾਤਾ ਬਈ, ਆਹ ਦੇਖ, ਇੱਥੇ ਲਾਤਾ ਜੰਗਲੇ ਵੀ ਦੀ ਕਰਕੇ।
ਖੂੰਜੇ 'ਚ ਲਾਇਆ ਹੁਣ।
ਹਾਂ, ਐਂ ਹਵਾ।
ਉਹ ਤਾਹਾਂ ਵਾਲਾ ਪੱਖਾ ਸੀ ਜਿਹੜਾ ਟੰਗਿਆ ਉਹ। ਆ ਪਹਿਲਾਂ ਮੈਨੂੰ ਐਂ ਦੱਸ ਵੀ ਆਹ ਗਲਾਸ ਜੇ ਕੀ ਟੰਗੀ ਫਿਰਦਾ ਤੂੰ ਹੁਣ?
ਇਹਦੇ 'ਚ ਫਲੈਨ ਦੀਆਂ ਗੋਲੀਆਂ ਪਾਈਆਂ ਬਈ। ਮੱਛਰ ਵੜਦਾ ਇਹਨਾਂ ਚ ਆ ਕੇ, ਹਾਂ, ਘੋੜੀਆਂ ਅੰਦਰ ਮੱਛਰ ਨਹੀਂ ਜਾਂਦਾ।
ਨਾ ਕਿਵੇਂ ਫਲੈਨ ਦੀਆਂ ਗੋਲੀਆਂ, ਸਵਾਰ ਕੇ ਦੱਸ।
ਪਾਣੀ ਪਾ ਕੇ ਇਹਦੇ 'ਚ ਫਲੈਨ ਦੀਆਂ ਗੋਲੀਆਂ, ਜਿਹੜੀਆਂ ਆਪਾਂ ਕੱਪੜਿਆਂ 'ਚ ਧਰ ਦਿੰਦੇ ਆ ਜਾਂ ਊਂ ਧਰ ਦਿੰਦੇ ਆ, ਇਹ ਚਾਰ ਚਾਰ ਸਿੱਟਤੀਆਂ ਦੇ ਵਿੱਚ।
ਹਾਂ। ਅੱਛਾ, ਇੰਨਾ ਕੁ ਪਾਣੀ ਪਾਤਾ ਵਿੱਚ, ਫਨੈਲ ਦੀਆਂ ਗੋਲੀਆਂ ਪਾ ਤੀਆਂ, ਫਾਇਦਾ ਕੀ ਹੋ ਗਿਆ?
ਇਹ ਮੱਖੀ ਤੇ ਮੱਛਰ ਅੰਦਰ ਨਹੀਂ ਜਾਣ ਦਿੰਦਾ, ਇਹਦੀ ਸਮੈਲ।
ਸਮੈਲ ਨਾਲ।
ਹਾਂ, ਸਮੈਲ ਸਾਰੇ ਲਾਈਆਂ ਪਈਆਂ ਬਈ ਫਾਰਮਾਂ ਤੇ।
ਅੱਛਾ।
ਜਿੰਨੇ ਉਹ ਸੀਗੇ।
ਲੈ ਵੀ ਇੱਕ ਗੱਲ ਹੋਰ ਬੰਦਿਓ ਨੋਟ ਕਰ ਲਓ ਮਿੱਤਰੋ, ਇਹ ਬੰਦਾ ਝੂਠ ਮਾਰਨ ਵਾਲਾ ਹੈ। ਆਹ ਦਿਖਾ ਕਾਲੀ ਓਏ, ਖੋਲ੍ਹ ਕੇ ਦਿਖਾ ਇਹਨੂੰ।
ਇਹ ਬਾਈ ਸ਼ੇਸ਼ਨਾਗ ਵਾਲੀ ਬਛੇਰੀ ਹੈ।
ਆਏ ਹਾਏ ਹਾਏ ਹਾਏ, ਇਹ ਕ੍ਰਾਸ ਕਰਾਤੀ?
ਨਹੀਂ ਬਾਈ, ਕਰਾਈ ਨਹੀਂ ਹਜੇ ਇਹ।
ਮੈਂ ਤੈਨੂੰ ਇੰਨੀ ਦੱਸਦਾ, ਸਾਹ ਵਰਗੇ ਮੰਨਣ ਨਾ ਮੰਨਣ, ਇਹਦੀ ਬਛੇਰੀ ਆਪਾਂ ਲੈਣੀ ਹੈ।
ਮੈਂ ਕਿਹਾ ਜਮਾਂ ਤੈਨੂੰ ਬਛੇਰੀ ਬਾਈ ਇਸੇ ਦੀ ਦਵਾਊਂਗਾ।
<laughs> ਜਮਾਂ ਤੇਰੇ ਜ਼ੋਰ ਤੇ ਲੈਣੀ ਆ ਆਪਾਂ। ਰੌਲਾ ਪਾ ਕੇ। ਹਾਂ। ਇਹ ਕੋਬਰੇ ਤੋਂ ਕਰਾਵਾਂਗੇ ਆਪਾਂ?
ਇਹ ਕੋਬਰੇ ਤੋਂ ਨਹੀਂ, ਕੋਬਰੇ ਤੋਂ ਨਹੀਂ ਮਿਲਾਉਂਦੇ, ਹੋਰ ਤੋਂ ਮਿਲਾਵਾਂਗੇ। ਇਹਨਾਂ ਦੀ ਬਲੱਡ ਲਾਈਨ ਫਿਰ ਇੱਕੋ ਹੀ ਆ ਗਈ।
ਅੱਛਾ।
ਹੈਂ, ਇਹਨਾਂ ਦੀ ਬਲੱਡ ਲਾਈਨ ਇਹ ਹੋਰ ਤੋਂ ਮਿਲਾਵਾਂਗੇ ਆਪਾਂ।
ਇਹਦੀ ਬਛੇਰੀ ਮੇਰੀ ਬੁੱਕ ਕਰ ਦਿਓ।
ਹਾਂ, ਬੁੱਕ ਤੇਰੀ ਬਛੇਰੀ, ਇਹਦੀ ਬੁੱਕ ਕਰ ਦਿਆਂਗੇ ਤੈਨੂੰ ਬਛੇਰੀ ਇਹਦੀ।
ਆ ਦੇਖ, ਐ ਚਾਅ ਦੇਖ ਇਹਨੂੰ ਬੰਦੇ ਨੂੰ ਯਾਰ। ਆਹ ਡੱਬਿਆਂ 'ਚ ਵੀ ਉਹੀ ਹੈ ਪ੍ਰੋਸੈਸ?
ਬਾਈ, ਉਹ ਡੱਬਿਆਂ 'ਚ ਹੈਗੀ।
ਠੀਕ ਹੈ।
ਦੀਆਂ ਗੋਲੀਆਂ, ਮੱਖੀ ਤੇ ਮੱਛਰ ਅੰਦਰ ਨਹੀਂ ਜਾਊਗਾ।
ਮੱਖੀ ਮੱਛਰ ਅੰਦਰ ਨਹੀਂ। ਆਹ ਨਵੀਂ ਐਂਟਰੀ ਕਰਾਈ ਹੈ?
ਇਹ ਦੁੱਲੇ ਦੀ।
ਅੱਛਾ, ਇਹ ਦੁੱਲੇ ਦੀ, ਵਾਹ। ਬੱਲੇ ਬਾਈ, ਠੀਕ ਹੈ। ਬਾਹਰ ਘਰ ਪਾਈ ਜਾਂਦਾ, ਕਾਲੀ ਲੱਗਿਆ ਪਿਆ, ਪੂਰਾ ਬਿਜ਼ੀ ਹੈ। ਤੇ ਇੱਧਰ ਜਾਨਵਰਾਂ, ਇਹਨਾਂ ਦੇ ਤਾਂ ਪੱਖੇ ਲਾਏ ਆ ਇਹ।
ਇਹਨਾਂ ਦੇ ਸਾਰਿਆਂ ਦੇ ਪੱਖੇ ਲੱਗੇ ਹੋਏ ਆ।
ਇਹ ਤਾਂ ਉਹ ਨੁਕਰਾ ਤਾਂ ਚਿਮਟਦਾ ਪੱਖਿਆਂ ਨਾਲ।
ਉਹ ਉੱਥੇ ਲੱਗਿਆ ਪਿਆ ਵੀ ਦੇਖ ਉਧਰ ਝਾਕ ਕੇ, ਉਹ ਕੰਧ ਉੱਤੇ ਜਾ ਕੇ, ਉਹ ਪੱਖੇ ਨੂੰ ਉਧਰ ਦੀ ਆ ਕੇ ਮੂੰਹ ਪਾਉਂਦਾ ਦੇਖ।
ਠੀਕ ਆ, ਉਹ ਤਾਂ ਹੀ ਉਧਰੋਂ ਕੰਧ ਵੀ ਉੱਚੀ ਕਰਤੀ ਸਾਰੀ, ਹੈਂ।
ਕੰਧ ਜਮਾਂ ਸਿਰੇ ਲਾਤੀ ਬਾਈ।
ਆ ਇੱਥੇ ਰੱਖ। ਆ ਵੀ ਬਛੇਰੀ ਬਾਈ ਤੇਰੀ ਇੱਕ ਨੰਬਰ ਆ ਪੂਰੀ।
ਹਾਂ।
ਸਿਰਾ।
ਅੱਛਾ, ਪਾਣੀ ਦਾ ਵੀ ਇੱਥੇ ਭਰਨ ਲੱਗ ਗਿਆ ਹੈ ਪ੍ਰੋਸੈਸ।
ਹਾਂ, ਇਹਦੇ ਖੋਲਣੀਆਂ ਹੁਣ ਪਾਣੀ ਦੇ
ਇਹ ਆ ਸਾਡਾ ਕਾਲੀ ਹੈੱਡ, ਦੇਖ ਕਿੰਨਾ ਚਾਅ ਇਹਨੂੰ ਨਵੇਂ ਫਾਰਮ ਬਣੇ ਦਾ। ਬਾਈ ਯਾਰ ਕਹਿੰਦਾ ਹੋਣਾ ਹੀ ਹੋਣਾ, ਇਹਨੂੰ ਉਦੋਂ ਵਾਲਾ ਹੈ। ਇਹ ਪਾਣੀ ਫਿਰ ਬਈ ਤੇ ਰੋਜ਼ ਬਦਲਦਾ
ਨਾ ਵੇ ਬਈ, ਹੁਣ ਆਪਾਂ ਹੱਥ ਨੇ ਫੇਰ ਬਦਲਾਂਗੇ ਪਾਣੀ। ਆ ਹਾਂ, ਤਿੰਨ ਟਾਈਮ ਪਾਣੀ, ਨੀਰਾ ਉਧਰ, ਪਾਣੀ ਇਧਰ।
ਇੱਕ ਸਵੇਰੇ ਇੱਕ ਸ਼ਾਮ ਨੂੰ। ਨੀਰਾ ਉਧਰ, ਨੀਰਾ ਉਧਰ, ਪਾਣੀ ਇੱਧਰ।
ਇਹ ਤਿੰਨ ਟਾਈਮ ਪਾਣੀ ਬਦਲਦੇ ਆ, ਨਹੀਂ ਬੰਦੇ ਵਾਲਾ ਕੰਮ ਕਰਦੇ ਆ ਵੀ ਇਹ ਵੀ ਜਾਨਵਰ ਹੈਗਾ ਇਹਨਾਂ ਨੇ ਹੈ।
ਆ ਜਾ। ਆਹ ਗੇਟ ਵਾਲ ਵੀ ਲਾਇਆ, ਆ ਗੇਟ ਵਾਲ ਨਾ ਖਾਲੀ ਹੈ।
ਹਾਂ, ਗੇਟ ਵੱਲ ਲਾਏ ਆ ਬਈ, ਆ ਦੇ ਆ ਦੇ, ਇਹ ਪਾਣੀ ਖਾਲੀ ਹੋ ਜੂਗਾ।
ਆ ਇੱਥੇ ਰੱਖ ਸਿਰਾ ਗੱਲਬਾਤ। ਲੈ ਵੀ ਸੱਜਣੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ, ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ ਫੋਲੋ ਜ਼ਰੂਰ ਕਰ ਲਿਓ।
ਹੈਂ, ਇਹ ਅਸੀਂ ਤਾਂ
ਬੰਦੇ ਨੂੰ ਖੁਸ਼ ਕਰਨਾ ਆਪਾਂ ਵੀਡੀਓ ਪਾ ਕੇ ਪੂਰਾ।
ਆਹ ਚੀਜ਼ ਉਹਦੇ 'ਚ ਵੀ ਹੈ।
ਹਾਂ ਇੱਧਰ, ਅੱਛਾ ਨੀਰੇ ਵਾਲਾ ਪ੍ਰੋਗਰਾਮ ਇੱਧਰ ਸੈੱਟ ਕਰਤਾ ਹੁਣ, ਉਧਰੋਂ ਇੱਧਰ ਲਿਆਏ ਸਾਰਾ ਕੁਝ ਹੈ।
ਨੀਰੇ ਵਾਲਾ ਪ੍ਰੋਗਰਾਮ ਇੱਧਰ ਕਰਤਾ ਬਈ, ਹੁਣ ਉਧਰੋਂ ਇੱਧਰ ਲਿਆਂਦਾ। ਹਾਂ,
ਠੀਕ ਹੈ, ਠੀਕ ਹੈ। ਆਹ ਚਰਖੀ ਪੂਰੀ ਬਣਾਉਂਦੀ ਹੈ ਗੱਲ।
ਮੈਂ ਕਿਹਾ ਬਾਈ ਇਹ ਤਾਂ ਜਮਾ ਨਾ ਜਿੱਦੇ ਲਿਆਂਦੀ ਹੈ ਤੇ ਆਹ ਦੇਖ ਬਾਈ, ਜਮਾ ਟੋਕਰਾ ਲੀੜੇ ਦਾ ਪਾ ਤੇ ਐ ਘੁੱਕਦੀ ਆ ਬਾਈ, ਭੋਰਾ ਭੋਰਾ ਕੱਢ ਕੇ ਬਾਹਰ ਮਾਰਦੀ ਹੈ।
ਹਾਂ ਹਾਂ, ਅੱਛਾ ਰੀਣ ਹੁਣ ਸਾਰੀ ਕੱਢ ਦਿੰਦੀ ਹੈ।
ਹਾਂ, ਲੈ ਤੈਨੂੰ ਸੈਂਟਰ ਵੀ ਕਰ ਦਿੰਦਾ ਮੈਂ। ਆ ਦੇ,
ਆਏ ਹਾਏ ਹਾਏ ਹਾਏ, ਉਹ ਬੱਲੇ।
ਤੇ ਆਹ ਪਾ ਲਿਆ ਹੁਣ।
ਹਾਂ
ਇਹ ਦੇਖ ਬਾਈ, ਕਿਉਂ ਬਾਈ ਸਾਰਾ ਜਾਂਦਾ ਥੱਲੇ।
ਹਾਂ, ਜਮਾ ਜਾਂਦਾ ਬਈ, ਜਮਾ ਜਾਂਦਾ।
ਆਣਗਾਡੀ ਨਾ ਪਾਵਾਂਗੇ ਬਾਈ ਤਾਂ ਨਾਲ ਦੀ ਨਾਲ ਦਰਦ ਹੋਊਗਾ ਬਸ਼ੇਰੀ ਦੇ।
ਹਾਂ, ਤੇ ਐਤਕੀ ਸ਼ੋਅ 'ਚ ਫਿਰ ਫਰੀਦਕੋਟ
ਹੈਂ, ਪਾਵਾਂਗੇ ਬਾਈ ਬਸ਼ੇਰਾ ਉਹੀ ਪਾਵਾਂਗੇ ਜਿਹੜਾ ਛੋਟਾ ਚਿੱਟਾ ਗਾ ਨੋਗਰਾ।
ਛੋਟਾ ਤੇ ਮੁਕਤਸਰ
ਹਾਂ, ਉਹ ਲਾਜ਼ਮੀ ਪਾਵਾਂਗੇ। ਮੁਕਤਸਰ ਵੀ ਪਾਵਾਂਗੇ ਬਾਈ ਉਹਨੂੰ।
ਕੋਬਰਾ ਵੀ ਪਾਏਗਾ?
ਹਾਂ, ਕੋਬਰੇ ਨੂੰ ਵੀ ਲੈ ਕੇ ਜਾਵਾਂਗੇ ਬਾਈ।
ਅੱਛਾ ਦਿਖਾਉਣ।
ਹਾਂ, ਦਿਖਾਉਣ ਵਾਸਤੇ ਲੈ ਕੇ ਜਾਵਾਂਗੇ, ਇਹਨੂੰ ਪਾਉਂਦੇ ਨਹੀਂ।
ਠੀਕ ਹੈ, ਠੀਕ ਹੈ। ਕੋਬਰੇ ਤੋਂ ਆਪ ਘੋੜੀ ਲਵਾਈ ਹੈ ਕੋਈ ਘਰ ਵਾਲੀ?
ਘੋੜੀ ਮਾਂ ਬੁਲਾਈ ਵੀ ਆ ਤੂੰ, ਇਹਨੂੰ ਹੋਗਾ 4-5 ਮਹੀਨਿਆਂ ਦੀ ਗੱਭ ਹੋ ਗਈ ਬਾਈ ਦੁਬਾਰੇ।
ਕਿਹੜੀ?
ਆ ਲੀਲੀ ਘੋੜੀ
ਅੱਛਾ ਨੀਲੀ ਜਿਹੜੀ ਜਿਹਦੇ ਮਗਰ ਬਸ਼ੇਰਾ ਸੀ।
ਬਸ਼ੇਰਾ ਵੀ ਇਸੇ ਦੀ ਆ ਬਾਈ ਉਹ।
ਠੀਕ ਹੈ। ਤੇ ਆਹ ਕੁੱਕੜ ਕਾਲੀ
ਇਹ ਕੁੱਕੜ ਬਾਈ ਇਹਦੇ ਆਪਣੇ ਆਪ ਦੇ ਸੀ ਇਹ, ਇਹਨਾਂ ਦਾ ਪਿਓ ਮਰ ਗਿਆ, ਇਹਦਾ ਪਿਓ ਮਰ ਗਿਆ ਸੀ ਬਾਈ।
ਕੱਦ ਹੀ ਬੜਾ ਇਹਦਾ ਤਾਂ ਯਾਰ।
ਇਹ ਦੋ ਬੱਚੇ ਰਹਿ ਗਏ ਇਹਨਾਂ ਦੇ।
ਅੱਛਾ ਦੋ ਬੱਚੇ ਰਹਿ ਗਏ ਹੁਣ ਹੈ।
ਹਾਂ, ਦੋ ਰਹਿ ਗਏ, ਇਹਨਾਂ ਦੀ ਪੂਰੀ ਸੰਭਾਲੀ ਕੀਤੀ ਵੀ ਇਹਨਾਂ ਦੀ। ਜੇ ਉਹਦੇ ਨਾਲ ਪਿਓ ਦਾ ਕੱਦ ਬਹੁਤ ਸੀਗਾ ਆਪਦੇ ਜਾਣੇ।
ਠੀਕ ਹੈ। ਨਾ ਹੁਣ ਤੂੰ ਇਹਨਾਂ ਨੂੰ ਲੜਾਉਣਾ ਵੀ ਹੁੰਦਾ ਫਿਰ?
ਨਹੀਂ ਲੜਾਉਂਦਾ ਨਹੀਂ ਇਹ ਬਾਈ, ਐਂ ਲੜਾਈ ਤੋਂ ਵੀ ਖੂਨ ਨਿਕਲਣ ਲੱਗ ਜਾਂਦਾ, ਕੋਈ ਫਾਇਦੇ ਵਾਲੀ ਗੱਲ ਨਹੀਂ।
ਇਹਦਾ ਸ਼ੌਂਕ ਨੂੰ ਹੀ ਰੱਖਿਆ ਹੈ।
ਜਿਹੜੇ ਇਹ ਸਾਰਾ ਮੂੰਹ ਸਿਰ ਖਾ ਜਾਂਦੇ, ਇਹਨਾਂ ਦਾ ਕੀ ਫਾਇਦਾ ਹੈਗਾ।
ਠੀਕ ਹੈ। ਹਾਂ ਬਾਈ, ਆਪੋ ਆਪਣੇ ਵਿਚਾਰ ਆ ਬੰਦਿਆਂ ਦੇ।
ਹੂੰ
ਇਹ ਬੰਦਾ ਨੂੰ ਥੋੜਾ ਜਿਹਾ ਜਾਨਵਰਾਂ ਨਾਲ ਇਸ਼ਕ ਜ਼ਿਆਦੇ ਹੈ, ਕਹਿੰਦਾ ਬਈ ਮੈਂ ਆਪਾਂ ਨਹੀਂ ਲੜਾਉਂਦੇ, ਨਾ ਇਹ ਲੜਾਉਣ ਦਿੰਦਾ ਬਾਈ ਯਾਰ ਕਹਿ ਨੂੰ ਵੀ।
ਹੂੰ ਇਹ ਕੂਲਰ ਦੀ ਐਸਟੀਮੇਟ ਬਾਈ, ਪੱਖਾ ਖੜ ਗਿਆ ਰਾਤ ਨਵਾਂ ਉਹ।
ਤੇ ਆਹ ਕੂਲਰ ਦੀ ਐਡਜਸਟਮੈਂਟ ਕਿਹਦੇ ਵਾਸਤੇ ਕਰੀ ਹੈ? ਅੱਛਾ
ਇਹ ਕੂਲਰ ਉਧਰੋਂ ਚੱਕ ਕੇ ਬੁੜੀਆਂ ਕੋਲੋਂ ਲਿਆ ਕੇ ਉਧਰਲੇ ਘਰੋਂ ਕੂਲਰ ਬਸ਼ੇਰੇ ਨੂੰ ਲਾਇਆ ਬਾਈ ਮੈਂ ਲਿਆ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀਆਂ ਨਾਲ ਤੁਸੀਂ ਆਹ ਪਾਈਆਂ ਟਾਈਲਾਂ ਜੀਆਂ, ਇਹਨਾਂ ਨੇ ਨਜ਼ਾਰੇ ਦਿੱਤੇ ਪੂਰੇ?
ਹਾਂ, ਇਹ ਬਾਈ 60 ਕਿਲੋ ਦੀ ਇੱਕ ਹੈਗੀ ਤੇ ਪੱਥਰ ਨਹੀਂ ਰੀਸ ਕਰਦਾ ਬਾਈ ਇਹਦੀ। ਕਾਗਜ਼ ਪਾਇਆ, ਮਿੱਟੀ ਪਾਈ ਐ।
ਅੱਛਾ ਹੂੰ,
ਉਹ ਤਾਂ ਕਹਿੰਦੇ ਵੀ ਪਹਿਲਾਂ ਟਰੈਕਟਰ ਚੜਾਓ ਉੱਤੇ ਪਹਿਲਾਂ ਇਹਦੇ।
ਅੱਛਾ ਵੀ ਟੁੱਟਦੀ ਨਹੀਂ ਹੈ।
ਹਾਂ, 60 ਕਿਲੋ ਦੀ ਇੱਕ ਆ ਬਾਈ ਇਹ।
ਠੀਕ ਹੈ, ਪੂਰਾ ਸਵਾਦ ਦੇਤਾ ਇਹਨਾਂ ਨੇ।
ਮੈਂ ਕਿਹਾ 7 ਵਜੇ ਲਿਆ ਕੇ ਤੇ ਦੂਜੇ ਦਿਨ ਪਾਉਣ ਲੱਗ ਗਏ ਸੀ ਅਸੀਂ ਇਹਨਾਂ ਨੂੰ। ਤੇ ਲੈਟਰ ਦਾ ਲੈਟਰ ਹੀ ਆ, ਤੂੰ ਦੇਖ ਲੈ ਇਹ।
ਅੱਛਾ ਨਜ਼ਾਰੇ ਬੰਨਤੇ ਪੂਰੇ ਹੈ।
ਇਹ ਵੀ ਮੈਂ ਹਾਂ ਜਮਾ ਕੱਲੇ ਨੇ ਚੜਾਏ ਵੀ ਦੋ ਦੋ ਪੱਥਰ ਪਾ ਕੇ 60 ਕਿਲੋ ਦਾ ਇਹ ਦੋ ਪੱਥਰ ਪਾ ਲੈਂਦੇ ਪੀਂਘੇ ਚ ਤੇ ਹੌਸਲਾ ਮੈਂ ਕੱਲੇ ਚੜਾਉਂਦਾ ਸੀ ਤਾਂ ਕੋਠੇ ਤੇ।
ਠੀਕ ਹੈ, ਪੀਂਘੇ ਨਾਲ ਆਏ ਚਾਚੀ।
ਹਾਂ, ਚਾਹ ਸੀ ਬਥੇਰਾ ਲੜਦੇ ਮੈਨੂੰ ਇੱਥੇ 20 ਜਣੇ ਹੁੰਦੇ ਸੀ, ਤੂੰ ਇੱਕ ਚੱਕਦਾ, ਮੈਂ ਕਹਿੰਦਾ ਨਾ ਚੱਕੂ ਦੋ।
ਆਏ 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 ਹਾਏ, ਦੇਖੋ ਬਈ ਆਏ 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 ਕਾਲੀ ਸਿੰਘ ਦੇਗਾ, ਇਹਨੂੰ ਹੈੱਡ ਕਹਿੰਦੇ ਆ, ਹੈੱਡ। ਦੂਜਾ ਵੱਡਾ ਘੋੜਾ ਕਿੱਧਰ ਕਰਤਾ?
ਆਹ ਵੱਡਾ ਘੋੜਾ ਇੱਥੇ ਲਿਆਂਦਾ ਬਈ ਆ ਕੇ।
ਅੱਛਾ ਉਹ ਇੱਧਰ ਕਰਤਾ। ਇਹ ਬਹੁਤ ਸੀਲ ਹੈ ਹਨਾ।
ਹਾਂ ਹਾਂ,
ਆਹ ਦੇਖ ਲਓ ਵੀ, ਇਹ ਹੈਗਾ ਕਿੰਗ ਕੋਬਰਾ,
ਨਾ ਪੁੱਤ
ਇਹਦਾ ਪੂਰਾ ਮੋਹ ਪਿਆਰ ਹੈ ਇਹਦੇ ਨਾਲ। ਕਾਲੀ ਇਹ ਬਹੁਤ ਇਸ਼ਕ ਕਰਦਾ ਤੈਨੂੰ,
ਨਾ ਨਾ ਯਾਰ। ਹਾਂ ਬਾਈ, ਬਹੁਤ ਜ਼ਿਆਦੇ।
ਇਹ ਤਾਂ ਨਹੀਂ ਮਾਰਦਾ ਲੱਤ?
ਨਾ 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 ਨਾ,
ਅੱਛਾ ਆਹ ਦੇਖੋ ਬਾਈ, ਆਪਾਂ ਵੀ ਸੱਜਣੋ ਇਹ ਘੋੜੇ ਦੇ ਬਹੁਤ ਫੈਨ ਹੈ, ਬਹੁਤ ਪਿਆਰਾ ਲੱਗਦਾ ਆਪਾਂ ਨੂੰ ਇਹ।
ਆ ਹੁਣ ਵਛੇਰੀ ਬਾਈ ਇਹਦੀ ਜਿੱਥੋਂ ਇਹ ਪਹਿਲਾਂ ਮੁਕਤਸਰ ਤੇ ਆਈ ਵੀ ਸੀ ਇਹਦੀ ਵਛੇਰੀ, ਉਹਦੀ ਘੋੜੀ ਮੁਕਤਸਰ ਤੇ ਮੇਲੇ ਤੇ ਆ ਗਈ ਸੀ, ਉਹਦੀ ਉਹ ਘੋੜੀ ਆ ਕੇ ਸੂ ਪਈ ਸੀ ਤੋਂ ਕ੍ਰਾਸ ਹੋਈ ਸੀਗੀ।
ਇਹਦੀ ਵਛੇਰੀ ਆਈ ਹੈ ਕੋਈ ਤੁਹਾਡੇ ਕੋਲੇ ਹੁਣ? ਅੱਛਾ, ਉੱਥੇ ਮੁਕਤਸਰ ਸੂਈ ਹੈ।
ਮੁਕਤਸਰ ਤੇ ਸੂਈ ਸੀ ਘੋੜੀ, ਹਾਂ।
ਠੀਕ, ਉਹਦੇ ਕੋਲੇ ਵਛੇਰੀ ਹੈ ਇਹਦੀ।
ਉਹਨਾਂ ਨੇ ਸਾਨੂੰ ਉਹਦੀ ਫੋਟੋ ਪਾ ਦਿੱਤੀ ਵੀ ਕੋਬਰੇ ਤੋਂ ਉਹ ਕੀਤੀ ਹੈ।
ਠੀਕ ਹੈ, ਠੀਕ
ਆ ਦੇਖ, ਹੁਣ ਬੰਦਾ ਰੱਖਿਆ ਸੀ, 12,000 ਰੁਪਿਆ ਦਿੰਦੇ ਆ। ਆਹ ਦੇਖ ਐਡੇ ਟੋਏ ਪਏ, ਮੈਂ ਟੋਏ ਨਹੀਂ ਪੈਣ ਦਿੱਤੇ ਸੀ ਕਦੇ।
ਹਾਂ, ਤੂੰ ਹੁਣ ਖੇਤੀ ਕੰਨੀ ਉਲਝ ਗਿਆ ਬਾਹਲਾ।
ਬਸ ਖੇਤੀ।
ਇੱਕ ਘਰ ਪਾਈ ਜਾਂਦੇ ਹੋ, ਹੈਂ? ਠੀਕ ਹੈ, ਆ ਲੈ, ਆ ਓਏ ਸ਼ੇਰਾ। ਇਹ ਆ ਬਾਈ ਸਾਡਾ ਕਿੰਗ ਕੋਬਰਾ, ਬਹੁਤ ਸਮਝਦਾਰ ਘੋੜਾ, ਬੜਾ ਸਿਆਣਾ ਇਹ। ਇਹਦੀ ਵੀ ਤਿਆਰੀ ਤੂਰੀ ਕਰਾਉਣਾ ਹੁਣਾ ਪੂਰੀ, ਭਜਾਉਣੇ ਭਜਾਉਣੇ ਹੁਣੇ ਇਹਨੂੰ?
ਹੁਣ 2 ਦਿਨ ਹੋ ਗਏ ਜਮਾ ਹੱਥ ਨਹੀਂ ਲੱਗਿਆ ਨਾ ਕੰਨੀ, ਐਵੇਂ ਕੋਈ ਫਾਇਦਾ ਨਹੀਂ ਗੱਪ ਮਾਰਦਾ, 2 ਦਿਨ ਹੋ ਗਏ ਜਮਾ ਹੱਥ ਨਹੀਂ ਲੱਗਿਆ ਜੀ ਇਹਨਾਂ ਨੂੰ।
ਠੀਕ ਆ, ਹੁਣ ਤਾਂ ਭਰਤ ਪਾਈ ਜਾਂਦੇ ਆ। ਸੱਜਣੋ, ਮੈਂ ਵੀ ਇਹਨਾਂ ਨਾਲ ਮਿੱਟੀ ਪਵਾਉਣ ਹੀ ਆਇਆ। ਤੇ ਕਾਲੀ ਦੇ ਕਹਿੰਦਾ ਵੀ, ਮੈਂ ਕਿਹਾ ਕਾਲੀ ਨੂੰ ਖੁਸ਼ ਕਰਕੇ ਵੀਡੀਓ ਪਾ ਕੇ, ਕਹਿੰਦਾ ਵੀ ਨਵਾਂ ਫਾਰਮ ਬਣਾਇਆ, ਬਾਹਲੇ ਵਾਰੀ ਫੋਨ ਕਰਾਤਾ ਸੀ ਇਹਨੇ ਬਾਈਆਂ ਤੋਂ ਤੇ ਆਇਆ ਹੀ ਨਹੀਂ ਗਿਆ। ਆਪਾਂ ਝੋਨਾ ਝੋਨਾ ਲਾਈ ਜਾਂਦੇ ਸੀ ਉਧਰ, ਕੁਛ ਫਾਰਮ ਦੇ ਆਪਣੇ ਕੰਮ ਚੱਲੀ ਜਾਂਦੇ ਸੀ। ਆਹ ਵਾਲਾ ਘੋੜਾ ਚੈੱਕ ਕਰੋ। ਤੇ ਇਹਨੂੰ ਕਾਲੀ ਸਾਹਿਬ ਥੱਲੇ ਕਾਹਤੋਂ ਪਾਇਆ ਇਹਨੂੰ?
ਇਹ ਥੱਲੇ ਬਾਈ ਇਹਦੀ ਛਾਤੀ ਦੇ ਤਾਂ ਉਹ ਬਣੂਗੀ, ਆਹ ਚੌੜਾ ਹੋਊਗਾ, ਜਿਵੇਂ ਆਪਾਂ ਕਹਿੰਦੇ ਡੌਲੇ ਆਪਣੇ। ਹਾਂ। ਆਹ ਚੀਜ਼ ਚੌੜੀ ਹੋਇਆ ਥੱਲੇ ਬਾਈ, ਲੱਗ ਕੇ।
ਅੱਛਾ, ਤਾਂ ਕਰਕੇ ਇਹਦੇ ਨਾਲ ਡੋਲਦਾ ਨਹੀਂ ਹੈ ਇਹ।
ਡੋਲਦਾ ਨਹੀਂ ਇਹ, ਪਾਣੀ ਇਹਦੇ ਚ ਪਾਉਣੇ ਬਾਈ ਇਹਨੂੰ।
ਪਾਣੀ ਇਹ ਚ ਪਾ ਦੇਣਾ ਇਹਨੂੰ, ਹੈਂ? ਠੀਕ ਹੈ। ਬਾਕੀ ਬਾਈ ਦੇਖੋ ਤੁਸੀਂ, ਕੰਨ ਕੋਨੋਂ ਦੇਖੋ ਇਹਦੇ, ਐ ਸਿਰਾ ਲਾਉਂਦਾ ਹੈ ਜਮਾਂ। ਇਹ ਆ ਨਾਕ ਦਾ। ਆ ਜਾ ਬਈ ਸੱਜਣ। ਤੇ ਆਹ ਕੁੱਕੜ ਐ ਵਿੱਚ ਖਾਈ ਜਾਂਦੇ ਮੂੰਗਫਲੀ ਇਹ ਵੀ?
ਮੂੰਗਫਲੀ ਖਾਈ ਜਾਂਦੇ ਬਾਈ, ਉਹ ਕਰੀ ਜਾਂਦੇ। ਊਂ ਆਪਾਂ ਕਹਿੰਦੇ ਆ ਤੜਕੇ ਉੱਠ ਕੇ ਚੋਗਾ ਪਾਉਣੇ ਨੇ। ਹਾਂ। ਉਹ ਚੋਗੇ ਵਾਲੀ ਗੱਲ ਹੀ ਹੋ ਜਾਂਦੀ ਆ। ਮੈਂ ਚੱਕ ਤੜਕੇ ਕਿੱਲੋ ਮਾਰਦਾ ਕਣਕ ਇਹਨਾਂ ਨੂੰ, ਵੀ ਆਪਣੇ ਕਿਹੜਾ ਘਰੋਂ ਪੈਂਦੀ ਆ ਇਹ, ਇਹ ਤਾਂ ਉਹ ਕਰਨਗੇ, ਹੈਂ।
ਹਾਂ, ਨਜ਼ਾਰੇ ਲੈਣਗੇ, ਨਜ਼ਾਰੇ ਲੈਣਗੇ ਪੂਰੇ, ਹੈਂ।
ਆਹ ਕੰਮ ਤੋਂ ਚੱਲਦਾ ਹੁੰਦਾ ਮੈਂ, ਆਹ ਕੰਮ ਨਹੀਂ ਮੈਂ ਕਰਨ ਦਿੰਦਾ ਕਿਸੇ ਨੂੰ।
ਠੀਕ ਆ, ਇਕੱਠਾ ਕਰ।
ਆਹ ਦੇਖ ਲੈ, ਖਲਿਆਰ ਕੇ ਪਾਤਾ ਤੇ ਖਲਿਆਰ ਕੇ ਸਿੱਟ ਕੇ, ਇਹਨੂੰ ਮਾੜਾ ਜਿਹਾ ਐਂ ਕਰ ਦਿਆ। ਹਾਂ। ਸਿੱਧੀ ਗੱਲ ਹੈ ਜੀ, ਹੈਂ।
ਲੈ ਵੀ, ਐਂ ਆ ਕੰਮ ਇਹਦੇ ਸ਼ੌਕੀਨਾਂ ਵਾਲੇ ਸਾਡੇ ਹੈੱਡ ਦੇ। ਲਓ ਵੀ ਸੱਜਣ ਪਿਆਰਿਓ, ਤੇ ਘੈਂਟ ਜਿਹੀਆਂ ਵੀਡੀਓ ਬਹੁਤ ਸਾਰੀਆਂ ਆਪਾਂ ਅਪਲੋਡ ਕਰਾਂਗੇ। ਉਧਰੋਂ ਥੋੜ੍ਹਾ ਜਿਹਾ ਝੋਨੇ ਕੰਨੀਓਂ ਤੇ ਉਧਰ ਆਪਣੇ ਫਾਰਮ ਦਾ ਵੀ ਥੋੜ੍ਹਾ ਜਿਹਾ ਕੰਮ ਚੱਲੀ ਜਾਂਦਾ ਹਜੇ, ਉਧਰੋਂ ਹੋ ਜਾਣ ਦਿਓ ਵਿਹਲੇ ਤੇ ਬਹੁਤ ਸਾਰੀਆਂ ਵੀਡੀਓ ਸ਼ੂਟ ਕਰਾਂਗੇ, ਆਪਣੇ ਪੇਜ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਜਿਹੜੇ ਜਿਹੜੇ ਸੱਜਣਾਂ ਨੂੰ ਵੀਡੀਓ ਪਸੰਦ ਆਈ, ਬੰਦੇ ਦੀਆਂ ਗੱਲਾਂ ਘੈਂਟ ਲੱਗੀਆਂ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਮਿੱਤਰੋ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।